ਸੰਦੀਪ,
ਹਾਂਜੀ।
ਚਾਬੀ ਫੜਾਈ ਯਾਰ ਸਕੂਟੀ ਦੀ।
ਲਿਆਉਣੀ ਆ। ਆ ਲਓ ਚਾਬੀ। ਕਿੱਥੇ ਚੱਲੇ ਜੇ?
ਯਾਰ ਬੰਦੇ ਕਿਸੇ ਕੋਲ ਉਧਾਰੇ ਪੈਸੇ ਲਏ ਸੀਗੇ, ਉਹ ਫੜਾਉਣ ਚੱਲਿਆ ਆ। ਤੇ ਆ ਜਾਣਾ ਕੋਈ ਨਹੀਂ ਮੈਂ ਦੋ ਕੁ ਘੰਟੇ ਤੱਕ।
ਅੱਛਾ, ਚਲੋ ਠੀਕ ਆ।
ਕਿੱਥੇ ਚੱਲਿਆ ਆ?
ਉਹ ਮੰਮੀ ਕਿਸੇ ਬੰਦੇ ਕੋਲ ਉਧਾਰੇ ਪੈਸੇ ਲਏ ਸੀ ਦਸ ਹਜ਼ਾਰ ਰੁਪਈਆ, ਉਹ ਵਾਪਸ ਕਰਨ ਚੱਲਿਆ ਆ।
ਮੇਰੀ ਗੱਲ ਸੁਣ, ਪਹਿਲੇ ਜਾ ਦੌੜ ਕੇ ਨਾ ਸਿੰਮੀ ਨੂੰ ਲੈ ਆਇਆ ਉਹਦੇ ਪੇਕਿਆਂ ਤੋਂ।
ਹੂੰ
ਸੰਜੂ ਦਾ ਫੋਨ ਆ ਗਿਆ ਈ, ਉਹ ਜਲੰਧਰ ਪਹੁੰਚ ਗਿਆ ਆ।
ਤੇ ਮੰਮੀ ਮੈਨੂੰ ਟਾਈਮ ਲੱਗ ਜਾਣਾ ਆ, ਮੈਂ ਉਹ ਬੰਦੇ ਨੂੰ ਟਾਈਮ ਵੀ ਦਿੱਤਾ ਆ।
ਨਹੀਂ ਨਹੀਂ, ਉੱਥੇ ਬਾਅਦ ਚ ਜਾਈ, ਪਹਿਲੇ ਸਿੰਮੀ ਨੂੰ ਲੈ ਆ।
ਓਹੋ, ਚੱਲ ਠੀਕ ਹੈ, ਲੈ ਆਉਣਾ ਫਿਰ ਬੰਦੇ ਨੂੰ ਮੈਂ ਫੋਨ।
ਏਦਾਂ ਹੀ ਜਾਣਾ ਤੂੰ? ਪੱਗ ਪੁੱਗ ਨਹੀਂ ਬੰਨਣੀ?
ਏਦਾਂ ਚੱਲ ਜਾਣਾ, ਉਹਨੂੰ ਫੋਨ ਕਰ ਦੇ, ਬਾਹਰ ਆ ਜਾਊਗੀ ਘਰ ਦੇ।
ਚੱਲ ਠੀਕ ਹੈ, ਮੈਂ ਕਰ ਦਿੰਨੀ ਆ ਤੇ ਜਾ ਤੂੰ ਛੇਤੀ ਨਾਲ ਲੈ ਆ।
ਆਹੋ, ਤੇ ਉਹ ਬੰਦੇ ਨੂੰ ਫਿਰ ਮੈਂ ਫੋਨ ਕਰ ਦਿੰਦਾ ਨਾ, ਦੋ ਘੰਟੇ ਬਾਅਦ ਚੱਲ ਜਾਊਂਗਾ ਉੱਧਰ।
ਚੰਗਾ।
ਸੰਦੀਪ ਘੁੱਟ ਪਾਣੀ ਦੇ ਆ ਯਾਰ, ਮੈਂ ਉਹ ਬੰਦੇ ਵੱਲ ਜਾਣਾ ਫਿਰ।
ਹਾਂਜੀ, ਆ ਗਈ। ਆ ਗਈ ਸਿੰਮੀ?
ਹਾਂ।
ਕੀ ਹਾਲ ਆ?
ਠੀਕ ਆ ਦੀਦੀ, ਤੁਸੀਂ ਸੁਣਾਓ?
ਵਧੀਆ। ਹੋਰ ਮੰਮੀ ਡੈਡੀ ਠੀਕ ਤੇਰੇ?
ਹਾਂ, ਠੀਕ ਠਾਕ, ਵਧੀਆ।
ਅੱਛਾ, ਚੱਲ ਠੀਕ ਆ। ਅੱਜ ਤੇ ਬੜੀ ਖੁਸ਼ ਹੋਣੀ ਆ, ਸੰਜੂ ਨੇ ਆਉਣਾ ਅੱਜ।
ਤੁਹਾਨੂੰ ਪਤਾ ਦੀਦੀ, ਖੁਸ਼ੀ ਤੇ ਫਿਰ ਹੁੰਦੀ ਆ, ਦੋ ਸਾਲ ਬਾਅਦ ਤੇ ਆਉਣ ਲੱਗੇ ਨੇ।
ਹਾਂ, ਇਹ ਤਾਂ ਹੈ ਵਾ।
ਬਣਾਈ ਰੋਟੀ ਰੋਟੀ ਕੋਈ?
ਨਹੀਂ, ਰੋਟੀ ਤੇ ਨਹੀਂ ਮੈਂ ਬਣਾਈ, ਕੋਈ ਨਹੀਂ ਬਣਾ ਲੈਨੇ ਆ।
ਅੱਛਾ ਅੱਛਾ, ਇਦਾਂ ਕਰਿਓ ਫਿਰ, ਭਾਜੀ ਚੱਲੇ ਹੀ ਨੇ, ਤੁਸੀਂ ਕਹਿ ਦਿਓ ਪਨੀਰ ਲੈ ਆਉਣ ਤੇ ਨਾਲ ਦਹੀਂ ਲੈ ਆਉਣਗੇ।
ਚੱਲ ਠੀਕ, ਮੈਂ ਕਹਿ ਦਿੰਨੀ ਆ।
ਹਾਂ, ਕਹਿ ਦਿਓ।
ਲਿਆ ਯਾਰ।
ਆ ਲਓ ਪਾਣੀ। ਤੇ ਮੇਰੀ ਗੱਲ ਸੁਣੋ, ਜਾਣ ਤੋਂ ਪਹਿਲਾਂ ਨਾ ਪਨੀਰ ਤੇ ਦਹੀਂ ਲੈ ਕੇ ਦੇ ਜਾਓ, ਅਸੀਂ ਸਬਜ਼ੀ ਬਣਾਉਣੀ ਸੰਜੂ ਵਾਸਤੇ।
ਹੂੰ ਯਾਰ ਮੈਂ ਪਹਿਲੋਂ ਚੱਲਿਆ ਹੈਗਾ ਤੇ ਮੰਮੀ ਨੇ ਡੱਕਤਾ, ਹੁਣ ਫਿਰ ਮੈਂ ਬੰਦੇ ਨੂੰ ਕਿਹਾ ਵੀ ਚੱਲ ਮੈਂ ਆਉਣਾ ਆ, ਹੁਣ ਤੂੰ ਮੈਨੂੰ ਕੰਮ ਦੱਸ ਦੇ।
ਹੁਣ ਘਰ ਦੇ ਕੰਮ ਤੇ ਕਰਨੇ ਹੀ ਆ, ਉਹ ਕਿੰਨੇ ਕਰਨੇ ਫਿਰ? ਨਾਲੇ ਮੈਨੂੰ ਕਿਹੜੀ ਸਕੂਟੀ ਚਲਾਉਣੀ ਆਉਂਦੀ ਜਿਹੜੀ ਮੈਂ ਚੱਲ ਜਾ।
ਯਾਰ ਇੱਕ ਤੇ ਘਰ ਦੇ ਕੰਮ ਹੀ ਨਹੀਂ ਮੁੱਕਦੇ, ਬੰਦੇ ਨੂੰ ਹੋਰ ਵੀ ਕੋਈ ਤੇ ਕੰਮ ਹੁੰਦਾ ਹੀ ਆ। ਚੱਲ ਠੀਕ ਆ, ਲਿਆ ਕੇ ਫੜਾ ਜਾਂਦਾ ਆ।
ਠੀਕ ਆ।
ਸੰਦੀਪ
ਆ ਗਈ ਆ ਗਈ।
ਆ ਫੜ ਯਾਰ।
ਲਿਆਓ।
ਚੱਲ ਮੈਂ ਹੋ ਕੇ ਆਉਣਾ ਫਿਰ, ਚੰਗਾ।
ਚਲੋ ਠੀਕ ਆ।
ਆਹੋ ਵੀ ਡੀਕਣ ਡਿਆ ਵਿਚਾਰਾ।
ਹਾਂਜੀ ਕੋਈ ਨਹੀਂ।
ਹਾਂ ਹਾਂ।
ਸਿੰਮੀ ਆ ਜਾ, ਲੱਗਦਾ ਸੰਜੂ ਆ ਗਈ।
ਆ ਗਈ ਮੰਮੀ,
ਸਤਿ ਸ਼੍ਰੀ ਅਕਾਲ ਮਾਤਾ।
ਆ ਗਿਆ ਸੰਜੂ, ਕੀ ਹਾਲ?
ਠੀਕ ਹੋ?
ਹਾਂ ਵਧੀਆ ਵਧੀਆ, ਆ ਜਾ। ਹੋਰ ਸੰਜੂ, ਕਿੱਦਾਂ ਦਾ ਸਫ਼ਰ ਰਿਹਾ?
ਸਫ਼ਰ ਤੇ ਮਾਤਾ ਬੜਾ ਵਧੀਆ ਸੀ। ਦਿੱਲੀੋਂ ਮੈਨੂੰ ਸਲੀਪਰ ਬੱਸ ਮਿਲ ਗਈ ਤੇ ਮੈਂ ਸੁੱਤਾ ਹੀ ਆਇਆ ਬੱਸ 'ਚ।
ਅੱਛਾ ਅੱਛਾ।
ਹੋਰ ਮੰਮੀ ਸਿਹਤ ਦੀ ਸੁਣਾਓ, ਠੀਕ ਹੈ?
ਹਾਂ ਹਾਂ ਠੀਕ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਬਸ ਵਧੀਆ, ਤੁਸੀਂ ਠੀਕ ਹੋ?
ਹਾਂ ਠੀਕ ਠਾਕ। ਚਲੋ ਤੁਸੀਂ ਬੈਠੋ ਸਾਰੇ ਜਾਣੇ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ ਭਾਬੀ, ਕੁਛ ਨਹੀਂ ਖਾਣਾ ਪੀਣਾ ਫਿਲਹਾਲ ਨਾ, ਮੈਂ ਥੱਕ ਗਿਆ ਵਾਂ ਤੇ ਮੈਂ ਰੈਸਟ ਕਰ ਲਾਂ ਥੋੜ੍ਹੀ ਜਿਹੀ।
ਚੱਲ ਠੀਕ ਆ।
ਜਾ ਰੈਸਟ ਕਰ ਲਾ ਤੂੰ ਜਾ ਕੇ ਅੰਦਰ।
ਚਲੋ ਠੀਕ ਆ ਮੰਮੀ।
ਜਾ ਸਿੰਮੀ, ਰੋਟੀ ਪਾਣੀ ਬਣਾ ਤੂੰ।
ਲੈ ਆ ਪੀਲੀ ਟੀ-ਸ਼ਰਟ ਮੈਂ ਪਾਉਣੀ ਸੀ ਤੇ ਇਹਨਾਂ ਧੋਤੀ ਨਹੀਂ, ਕੱਪੜੇ ਤੇ ਸਾਰੇ ਧੋਣ ਵਾਲੇ ਪਏ। ਸਿਮੀ
ਆ ਗਈ।
ਆ ਕੀ ਹੈ ਯਾਰ? ਆ ਮੈਂ ਪੀਲੀ ਬਨੈਣ ਪਾਉਣੀ ਸੀ ਅੱਜ, ਮੇਰੀ ਫੇਵਰੇਟ ਆ। ਇੱਕ ਕੱਪੜਾ ਨਹੀਂ ਤੁਸੀਂ ਧੋਤਾ ਜਿੱਦਣ ਦਾ ਮੈਂ। ਕੀ ਕਰਦੀਆਂ ਰਹਿੰਦੀਆਂ ਤੁਸੀਂ ਅੰਦਰ?
ਕੱਪੜੇ ਕਿੱਦਾਂ ਧੋਵਾਂ?
ਕਿਉਂ, ਕੀ ਗੱਲ ਹੈ?
ਮਸ਼ੀਨ ਤੇ ਖਰਾਬ ਆ ਤੇ ਦੱਸ ਇੰਨੇ ਕੱਪੜੇ ਹੁੰਦੇ ਆ ਤੇ ਉਹ ਮੈਂ ਹੱਥ ਨਾਲ ਧੋਣੇ ਹੁੰਦੇ ਆ।
ਉਹ ਤੇ ਮਸ਼ੀਨ ਖਰਾਬ ਆ ਤੇ ਠੀਕ ਕਰਾਓ ਨਾ, ਮੈਂ ਥੋੜੀ ਕਰਾਉਣੀ ਆ।
ਠੀਕ ਕਰਾਉਣ ਲਈ ਵੀ ਨਾ ਪੈਸੇ ਚਾਹੀਦੇ ਆ ਤੇ ਪੈਸੇ ਕੌਣ ਲਾਵੇ ਹੁਣ ਉੱਤੇ?
ਓਹੋ, ਤੇ ਪੈਸੇ ਲੱਗਦੇ ਆ ਤੇ ਪੈਸੇ ਲਾ ਕੇ ਠੀਕ ਕਰਾ ਲੈਨੇ ਆ। ਉਹ ਦੋਵੇਂ ਜੀ ਕੱਪੜੇ ਧੋਣ ਨੂੰ ਹੀ ਆ ਆਪਣੇ, ਉਹ ਵੀ ਲਾਵੇਗੇ ਅੱਧੇ ਪੈਸੇ, ਅੱਧੇ ਦਵੇ ਅੱਧੇ ਮੈਂ ਦੇ ਦਿੰਨਾ, ਜਾਂ ਸਵੇਰੇ ਨਵੀਂ ਲੈ ਆਉਂਦੇ ਆ ਤੇ ਜਾਂ ਇਹਨੂੰ ਠੀਕ ਕਰਾ ਲੈਨੇ ਆ।
ਮੈਨੂੰ ਨਾ ਇਹਨਾਂ ਗੱਲਾਂ ਦਾ ਨਹੀਂ ਪਤਾ, ਇਹ ਗੱਲਾਂ ਤੁਸੀਂ ਸਾਰੀਆਂ ਜਾ ਕੇ ਮੰਮੀ ਨੂੰ ਹੀ ਪੁੱਛ ਲਓ ਫਿਰ। ਮੈਂ ਨਹੀਂ ਇਹਨਾਂ
ਚੱਲ ਠੀਕ ਆ, ਕਰਨਾ ਨਾ ਮੈਂ ਮੰਮੀ ਨਾਲ ਗੱਲ।
ਆਹੋ, ਮੈਂ ਨਹੀਂ ਇਹਨਾਂ ਗੱਲਾਂ ਚ ਆਉਂਦੀ।
ਸਾਰੇ ਕੱਪੜੇ ਤੁਸੀਂ ਇੱਥੇ ਨਾਸ ਕਰਕੇ ਰੱਖੇ ਆ।
ਜਾਓ ਫਿਰ।
ਮੰਮੀ, ਅੰਦਰ ਕੱਪੜਿਆਂ ਦਾ ਢੇਰ ਵੇਖੋ ਕਿੰਨਾ ਲੱਗਾ ਵਾ। ਸਿੰਮੀ ਕਹਿਣ ਡਈ ਮਸ਼ੀਨ ਖਰਾਬ ਹੋਈ ਆ।
ਪਰ ਠੀਕ ਕੌਣ ਕਰਾਵੇ? ਜੇ ਵੱਡੇ ਨੂੰ ਕਿਹਾ ਆ ਤੇ ਉਹ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ ਆ, ਤਿੰਨ ਹਜ਼ਾਰ ਰੁਪਇਆ ਲੱਗਣਾ ਆ।
ਓਹੋ ਮੰਮੀ, ਤਿੰਨ ਹਜ਼ਾਰ ਰੁਪਇਆ ਕਿਹੜੀ ਵੱਡੀ ਗੱਲ ਆ, ਅੱਧੇ ਅੱਧੇ ਪਾ ਕੇ ਤੇ ਕਰਾ ਲੈਨੇ ਆ, ਠੀਕ ਆ।
ਚੱਲ ਠੀਕ ਆ, ਮੈਂ ਕਹਿ ਦਿੰਨੀ ਉਹਨੂੰ।
ਕਿਉਂਕਿ ਵੇਖੋ ਤੇ ਜ਼ਰੂਰਤ ਵਾਲੀ ਚੀਜ਼ ਆ ਨਾ, ਮੇਰੇ ਕਿਹੜਾ ਇਕੱਲੇ ਦੇ ਕੱਪੜੇ ਆ ਜਿਹੜੇ ਵਿੱਚ ਧੁੱਪਣੇ ਆ, ਕੱਪੜੇ ਤੇ ਸਾਰਿਆਂ ਦੇ ਧੁੱਪਣੇ ਆ। ਤੇ ਆ ਲਓ, ਮੈਂ ਤੁਹਾਨੂੰ ਦਿੰਨਾ ਪੰਦਰਾਂ ਸੌ ਰੁਪਇਆ ਤੇ ਪੰਦਰਾਂ ਸੌ ਰੁਪਇਆ ਭਾਜੀ ਕੋਲ ਲੈ ਲਿਓ ਤੁਸੀਂ।
ਚੱਲ ਠੀਕ ਆ, ਮੈਂ ਕਹਿੰਨੀ ਉਹਨੂੰ ਫਿਰ। ਕੀ ਕਰੀ ਜਾਨਾ ਆ?
ਪਤਾ ਨਹੀਂ ਮੰਮੀ, ਇਹ ਮੰਜਾ ਜਿਹਾ ਡੱਠਣ ਨਹੀਂ ਡਿਆ ਤੇ ਉਹ ਵੇਖਣ ਡਿਆ, ਲੱਤ ਜਿਹੀ ਢਿੱਲੀ ਇਹਦੀ। ਤੇ
ਡੱਠਣ ਡੈ ਪਿਆ ਹੁਣ?
ਆਹੋ, ਹੁਣ ਮੇਰੇ ਖਿਆਲ ਨਾਲ ਠੀਕ ਆ। ਇੱਥੇ ਮਾੜਾ ਜਿਹਾ ਵੈਲਡਿੰਗ ਦਾ ਟਾਂਕਾ ਲੱਗਣਾ ਇੱਕ, ਲਵਾ ਲਿਆਉਂ ਕਿਸੇ ਦਿਨ ਮੈਂ ਜਾ ਕੇ।
ਤੇ ਵੱਡਿਆ, ਗੱਲ ਸੁਣ ਮੇਰੀ।
ਹਾਂ ਹਾਂ।
ਤੇ ਤੈਨੂੰ ਪਤਾ ਹੀ ਨਾ ਆਪਣੀ ਮਸ਼ੀਨ ਖਰਾਬ ਹੋਈ ਆ।
ਆਹੋ ਮੰਮੀ, ਉਹ ਤੇ ਪਤਾ ਹੀ ਆ, ਹੋਈ ਆ ਮਸ਼ੀਨ ਖਰਾਬ।
ਤੇ ਉਹ ਨਿੱਕਾ ਕਹਿਣ ਡਿਆ ਵੀ ਠੀਕ ਕਰਵਾ ਲਓ। ਆ ਪੰਦਰਾਂ ਸੌ ਨੇ ਦਿੱਤਾ ਹੀ ਆ ਤੇ ਪੰਦਰਾਂ ਸੌ ਆਂਦਾ ਸੀ ਭਾਜੀ ਨੂੰ ਕਹੀਂ ਆਪਣੇ ਕੋਲ ਪਾ ਕੇ ਤੇ ਮਸ਼ੀਨ ਠੀਕ ਕਰਵਾ ਦੇ।
ਪਰ ਮੰਮੀ, ਮੇਰੇ ਕੋਲ ਪੰਦਰਾਂ ਸੌ ਰੁਪਈਆ ਕਿੱਥੇ ਆ ਜੇ? ਆ ਦੋ ਦਿਨ ਪਹਿਲਾਂ ਤੇ ਕਿਸੇ ਕੋਲ ਦਸ ਹਜ਼ਾਰ ਰੁਪਈਆ ਉਧਾਰ ਲਿਆ ਸੀ, ਉਹ ਵਾਪਸ ਕਰਕੇ ਆਇਆ ਮੈਂ।
ਤੇ ਹੁਣ ਪੁੱਤ ਕਰਨਾ ਤੇ ਪੈਣਾ ਹੀ ਆ। ਉਹਨੇ ਆਪਣਾ ਹਿੱਸਾ ਦੇਤਾ ਅੱਧਾ ਅੱਧਾ, ਤੂੰ ਆਪਣਾ ਹਿੱਸਾ ਪਾ ਤੇ ਮਸ਼ੀਨ ਕਰਾ, ਹੁਣ ਪੈਸਿਆਂ ਹੱਥੋਂ ਮਸ਼ੀਨ ਨਾ ਰਹਿ ਜੇ।
ਚੱਲ ਕੋਈ ਨਹੀਂ, ਕਰਦਾ ਮੈਂ ਔਖਾ ਸੌਖਾ ਹੋ ਕੇ।
ਤੇ ਕਰ ਮਿਸਤਰੀ ਨੂੰ ਫੋਨ ਵੀ ਕਰ ਜਾ ਠੀਕ।
ਚੱਲ ਕਰ ਦਿੰਦਾ ਮੰਮੀ। ਸੰਜੂ।
ਹਾਂਜੀ ਭਾਜੀ। ਹਾਂਜੀ।
ਵਿਹਲਾ ਹੀ ਆ ਤੂੰ?
ਹਾਂ ਹਾਂ, ਦੱਸੋ।
ਯਾਰ ਇਦਾਂ ਕਰ ਹਾਂ, ਤੂੰ ਆ ਮੰਜਾ ਫੜ ਕੇ ਸਕੂਟੀ ਤੇ ਮਗਰ ਬਹਿ ਜਾ, ਇਹਦੀ ਨਾਲ ਲੱਤ ਨੂੰ ਮਾੜਾ ਜਿਹਾ ਨਾਲੇ ਵੈਲਡਿੰਗ ਦਾ ਟਾਂਕਾ ਮਰਾ ਲਿਆਉਂਦੇ ਆ ਤੇ ਨਾਲੇ ਵਾਸ਼ਿੰਗ ਮਸ਼ੀਨ ਵਾਲੇ ਨੂੰ ਕਹਿ ਦਿੰਦੇ ਆ। ਉਹ ਮੰਮੀ ਕਹਿਣ ਡੇ ਸੀ ਫੋਨ ਕਰਦੇ, ਤੈਨੂੰ ਪਤਾ ਫੋਨ ਤੇ ਕਿੰਨੇ ਆਉਣਾ ਆ।
ਹੱਦ ਹੋ ਗਈ ਆ ਭਾਈ ਤੁਹਾਡੇ ਵਾਲੀ। ਮੈਂ ਬਾਹਰੋਂ ਆਇਆ ਵਾਂ, ਮੰਜਾ ਫੜ ਕੇ ਬੈਠਾ ਕਿੱਡਾ ਬੁਰਾ ਲੱਗਾਂਗਾ ਪਿੱਛੇ, ਤੇ ਕੋਈ ਯਾਰ ਦੋਸਤ ਮਿਲ ਗਿਆ ਤੇ ਫਿਰ ਉਦਾਂ ਨੇ ਕਹਿਣਾ ਤੂੰ ਬਾਹਰੋਂ ਆਇਆ ਵਾਂ ਤੇ ਸਕੂਟੀ ਪਿੱਛੇ ਮੰਜਾ ਫੜ ਕੇ ਬੈਠਾ ਤੂੰ। ਤੁਸੀਂ ਇਦਾਂ ਕਰੋ, ਇਹਨੂੰ ਰਕਸ਼ੇ ਤੇ ਲੈ ਜਾਓ ਤੇ ਕਿਰਾਇਆ ਮੈਂ ਦੇ ਦਾਂਗਾ। ਉਹ ਨਾਲੇ ਵਾਸ਼ਿੰਗ ਮਸ਼ੀਨ ਵਾਲੇ ਨੂੰ ਯਾਦ ਨਾ ਕਹਿ ਜਿਓ ਵੀ ਠੀਕ ਕਰ ਜੇ, ਮੇਰੇ ਭਾਈ ਸਾਰੇ ਕੱਪੜੇ ਗੰਦੇ ਪਏ ਆ ਤੇ ਮੈਂ ਕਿਤੇ ਜਾਣਾ ਸੀ, ਤੇ ਯਾਦ ਨਾਲ ਕਹਿ ਦਿਓ ਫਿਰ। ਹੈਂ।
ਉਹ ਸਿਮੀ, ਪਾਣੀ ਤਰੋਂਗਲਾ ਮਾਸਾ, ਕਿੰਨਾ ਘੱਟਾ ਉੱਡਣ ਡਿਆ, ਕਿੰਨਾ ਗਲ ਨੂੰ ਪੈਣ ਡਿਆ।
ਨਹੀਂ, ਪਾਣੀ ਦੱਸ ਕਿੰਨਾ ਕੁ ਚਿਰ ਤਰੌਂਕੀ ਜਾਣਾ ਵਾ? ਜਦੋਂ ਦਾ ਘਰ ਬਣਾਇਆ ਉਦਾਂ ਕੱਚਾ ਹੀ ਛੱਡਿਆ ਏ। ਟੈਲਾਂ ਨਹੀਂ ਲਵਾਉਣੀਆਂ ਤੇ ਕਿਤੇ ਬੰਦਾ ਫਰਸ਼ ਹੀ ਪਵਾ ਲੇ।
ਆਹੋ ਯਾਰ, ਗੱਲ ਤੇ ਤੇਰੀ ਸਹੀ ਆ। ਕੋਈ ਯਾਰ ਦੋਸਤ ਹੀ ਘਰ ਆ ਜਾਂਦਾ, ਉਹਨੇ ਕਹਿਣਾ ਨਾ ਟੈਲਾਂ ਵੀ ਲਵਾਈਆਂ। ਕੋਈ ਨਹੀਂ, ਮੈਂ ਕਰਨਾ ਮੰਮੀ ਨਾਲ ਗੱਲ, ਉਹ ਆਪੇ ਵੀਰ ਨਾਲ ਕਰਨਗੇ ਵੀ ਦੋਵੇਂ ਭਰਾ ਅੱਧੇ ਅੱਧੇ ਪੈਸੇ ਪਾ ਕੇ ਤੇ ਟੈਲਾਂ ਲਵਾ ਲੈਂਦੇ ਆ। ਹੁਣ ਤੇ ਮੈਂ ਸਵਾਬ ਬਣਾ ਆਇਆ ਵਾਂ, ਦੋ ਚਾਰ ਕੰਮ ਕਰ ਜਾਂਗਾ, ਮੁੜ ਕੇ ਫੇਰ ਤੁਸੀਂ ਇਦਾਂ ਰਹਿਣ ਦੇਣਾ ਸਾਰਾ ਕੁਝ। ਕੋਈ ਨਹੀਂ, ਮੈਂ ਕਰਦਾ ਮੰਮੀ ਨਾਲ ਗੱਲ ਅੱਜ।
ਚਲੋ ਕਰ ਲਿਓ ਫਿਰ ਮੰਮੀ ਨਾਲ ਗੱਲ। ਸਾਨੂੰ ਤੇ ਆਪ ਬੜੀ ਮੁਸ਼ਕਲ ਹੁੰਦੀ, ਨਾ ਇੱਥੇ ਕਿਤੇ ਝਾੜੂ ਲੱਗਦਾ ਚੱਜ ਨਾਲ ਤੇ ਨਾ ਪੋਚਾ।
ਮੰਮੀ, ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਹਾਂ, ਦੱਸ।
ਘਰ ਤੇ ਇੰਨਾ ਪੈਸਾ ਲਾਤਾ, ਏਡੀ ਕੋਠੀ ਪਾਤੀ ਆ, ਤੇ ਆ ਫਰਸ਼ ਵੇਖੋ ਸਾਡੇ ਟੁੱਟਣ ਡੇ ਆ। ਕੋਈ ਰਿਸ਼ਤੇਦਾਰ ਭੈਣ ਭਰਾ ਹੀ ਆ ਜਾਂਦਾ ਘਰ।
ਚੰਗਾ ਤੇ ਮੈਨੂੰ ਵੀ ਨਹੀਂ ਲੱਗਦਾ, ਜਿੰਨੀ ਮਰਜ਼ੀ ਪੁੱਤ ਸਫਾਈ ਕਰ ਲੋ, ਪਰ ਘੱਟਾ ਸਾਰਾ ਦਿਨ ਉੱਡਦਾ ਰਹਿੰਦਾ ਆ। ਪਰ ਇਹਦੇ ਲਈ ਪੈਸੇ ਵੀ ਤੇ ਚਾਹੀਦੇ ਆ ਨਾ।
ਓਹੋ ਮੰਮੀ, ਗੱਲ ਤੇ ਤੁਹਾਡੀ ਵੀ ਸਹੀ ਆ, ਰਲ ਮਿਲ ਕੇ ਲਵਾ ਲੈਨੇ ਆ। ਉਹ ਕਹਿੰਦੇ ਹੁੰਦੇ ਆ ਨਾ, ਬੰਦੇ ਦੀ ਔਕਾਤ ਬੰਦੇ ਦੇ ਬੂਟਾਂ ਤੋਂ ਪਤਾ ਲੱਗਦਾ ਵਾ। ਐਡਾ ਮਹੱਲ ਛੱਤਿਆ ਵਾ, ਜੇ ਚ ਟੈਲਾਂ ਨਾ ਲਵਾਈਆਂ ਤੇਰਾ ਕੋਈ ਫਾਇਦਾ ਨਹੀਂ ਜੇ।
ਗੱਲ ਤੇ ਤੇਰੀ ਠੀਕ ਆ, ਪਰ ਹੁਣ ਕਰੀਏ ਕੀ? ਵੱਡੇ ਨੇ ਤੇ ਕਹਿਣਾ ਮੇਰੇ ਕੋਲ ਪੈਸੇ ਹੈ ਨਹੀਂ ਆ।
ਓਹੋ ਮੰਮੀ, ਇਦਾਂ ਕਿੱਦਾਂ ਕਹਿ ਦੂਗਾ ਉਹ? ਕੱਲ ਨੂੰ ਜਦੋਂ ਮਕਾਨ ਵੰਡਣ ਤੇ ਆਇਆ ਨਾ, ਅਗਲੇ ਨੇ ਪੂਰਾ ਹਿੱਸਾ ਲੈਣਾ ਸਾਡੇ ਕੋਲ, ਤੇ ਜੇ ਦੋ ਪੈਸੇ ਲਾ ਦੂਗਾ ਤੇ ਕਿਹੜੀ ਆਖਰ ਆ ਚੱਲੀ ਆ? ਉਹ ਮੰਮੀ, ਆ ਜਦੋਂ ਆਉਂਦਾ ਨਾ ਘਰ ਤੇ ਤੂੰ ਕਹਿ ਦੀ ਭਾਜੀ ਨੂੰ ਵੀ ਟੈਲਾਂ ਲਵਾਉਣ ਲੱਗੇ ਆ ਤੇ ਅੱਧੇ ਅੱਧੇ ਪੈਸੇ ਲੱਗਣੇ ਜੇ।
ਚੱਲ ਕੋਈ ਨਹੀਂ, ਆਏਗਾ ਤੇ ਫਿਰ ਮੈਂ ਗੱਲ ਕਰ ਲਾਂਗੀ ਉਹਦੇ ਨਾਲ।
ਹੁਣ ਮੈਂ ਆਇਆ ਵਾਂ, ਭਾਜੀ ਤੇ ਸਾਰੀ ਦਿਹਾੜੀ ਕੰਮ ਤੇ ਰਹਿੰਦੇ ਆ, ਮੈਂ ਮਿਸਤਰੀਆਂ ਸਿਰਹਾਣੇ ਖਲੋ ਕੇ ਸਾਰਾ ਕੰਮ ਕਰਾ ਦਾਂਗਾ। ਕੱਲ ਨੂੰ ਮੈਂ ਚਲਾ ਗਿਆ ਨਾ ਬਾਹਰ, ਆ ਸਾਰਾ ਕੁਝ ਤੁਹਾਡਾ ਇਦਾਂ ਹੀ ਟੁੱਟ ਭੱਜ ਰਹਿ ਜਾਣੀ ਆ, ਕੋਈ ਫਾਇਦਾ ਨਹੀਂ ਕੋਠੀਆਂ 'ਚ ਰਹਿਣ ਦਾ ਫਿਰ।
ਚੱਲ ਕੋਈ ਨਹੀਂ, ਕਰਦੀ ਉਹਦੇ ਨਾਲ ਮੈਂ ਗੱਲ।
ਕਹਿ ਦੀ ਫਿਰ ਯਾਦ ਨਾਲ, ਤੇ ਮੇਰੇ ਕੋਲ ਜਿਹੜੇ ਵਾਲੇ ਮਰਜ਼ੀ ਲੈ ਲਿਓ।
ਗੱਲ ਸੁਣ ਮੁੰਡਿਆ, ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ, ਬਹਿ ਜਾ।
ਹਾਂਜੀ।
ਮੈਂ ਵੀ ਸੰਜੂ ਕਹਿਣ ਡਿਆ ਸੀ ਵੀ ਆਹ ਥੱਲੇ ਟੈਲਾਂ ਲਵਾਉਣੀਆਂ ਆ।
ਟੈਲਾਂ ਮੰਮੀ ਕਿੱਥੋਂ ਲਵਾ ਲੈਣੀਆਂ? ਕੱਲ ਮਸ਼ੀਨ ਦਾ ਪੰਦਰਾਂ ਸੌ ਰੁਪਈਆ ਮਸਾਂ ਕੱਢਿਆ ਤੇ ਇੱਥੇ ਤੇ ਲੱਖ ਡੇਢ ਲੱਖ ਰੁਪਈਆ ਲੱਗਣਾ ਆ, ਮੈਂ ਕਿੱਥੋਂ ਲਿਆਉਂਗਾ?
ਉਹ ਤੇ ਤੇਰੀ ਗੱਲ ਠੀਕ ਆ, ਪਰ ਹੁਣ ਪੁੱਤ ਅੱਧ ਅੱਧ ਤੇ ਕਰਨਾ ਹੀ ਪੈਣਾ ਨਾ। ਅੱਧੇ ਉਹ ਪੈਸੇ ਲਾਊਗਾ ਤੇ ਅੱਧੇ ਤੂੰ ਲਾ। ਵੇ ਕੋਈ ਪ੍ਰਾਹੁਣਾ ਪ੍ਰਾਹੁਣਾ ਆ ਜਾਂਦਾ ਤੇ ਅਗਲੇ ਵੀਹ ਗੱਲਾਂ ਕਰਦੇ ਵੀ ਘਰ ਤੇ ਚਲੋ ਤੁਹਾਡਾ ਪਿਓ ਬਣਾ ਗਿਆ ਸੀ, ਅਗਲੇ ਆਂਦੇ ਥੱਲੇ ਕਿਤੇ ਟੈਲਾਂ ਤੱਕ ਨਹੀਂ ਲਵਾ ਸਕੇ।
ਉਹ ਮੰਮੀ ਉਹਦੀ ਜੇਬ 'ਚ ਤੁਹਾਨੂੰ ਚਾਰ ਰੁਪਈਏ ਹੈਗੇ ਆ, ਮੈਂ ਕਿੱਥੋਂ ਲਿਆਵਾਂ? ਮੈਨੂੰ ਕਿਹੜੀ ਬਾਹਰ ਦੇ ਡਾਲਰ ਆਉਣ ਡੇ ਆ।
ਕੋਈ ਨਹੀਂ, ਘਰ ਹੁਣ ਕੋਈ ਨਾ ਅਰੇਂਜ ਕਰਨਾ ਹੀ ਪੈਣਾ ਤੁਹਾਨੂੰ।
ਨਹੀਂ ਤੇ ਇਦਾਂ ਕਰਦੇ ਆ ਵੀ ਸੰਜੂ ਨੂੰ ਕਹਿੰਦੇ ਆ ਵੀ ਤੂੰ ਲਵਾ ਲਾ ਹੁਣ ਟੈਲਾਂ ਤੇ ਮੈਂ ਫਿਰ ਥੋੜ੍ਹਾ ਥੋੜ੍ਹਾ ਕਰਕੇ ਦੇ ਦੂੰਗਾ।
ਹੂੰ
ਨਹੀਂ ਭਾਜੀ, ਆ ਕੀ ਗੱਲ ਹੋਈ, ਸਾਰੇ ਸੰਜੂ ਪੈਸੇ ਲਾ ਦੂਗਾ? ਮੈਂ ਵੀ ਮਿਹਨਤ ਕਰਕੇ ਪੈਸੇ ਕਮਾਏ ਆ, ਮੈਂ ਕੋਈ ਚੋਰੀਆਂ ਠੱਗੀਆਂ ਥੋੜੀ ਮਾਰੀਆਂ ਵਾ। ਤੁਸੀਂ ਜਿਹੜਾ ਕੰਮ ਹੁੰਦਾ ਸੰਜੂ ਨੂੰ ਕਹਿ ਦਿਓ, ਸੰਜੂ ਨੂੰ ਕਹਿ ਦਿਓ।
ਉਹ ਯਾਰ ਮੈਂ ਤੈਨੂੰ ਇੰਨਾ ਹੀ ਕਿਹਾ ਆ ਵੀ ਤੂੰ ਪੈਸੇ ਹੁਣ ਲਾ ਲਾ, ਤੇਰੇ ਕੋਲ ਹੈਗੇ ਆ, ਤੇ ਮੈਂ ਥੋੜ੍ਹੇ ਥੋੜ੍ਹੇ ਕਰਕੇ ਦੇ ਦੂੰਗਾ ਬਾਅਦ ਚੋਂ।
ਭਾਜੀ ਥੋੜੇ ਥੋੜੇ ਦਾ ਕੀ ਮਤਲਬ ਆ? ਮੈਂ ਲੱਖਾਂ 'ਚ ਪੇਮੈਂਟ ਲਾਉਣੀ ਆ ਤੇ ਤੁਸੀਂ ਮੈਨੂੰ ਹਜ਼ਾਰ ਹਜ਼ਾਰ ਕਰਕੇ ਦੋਗੇ, ਮੇਰੇ ਤੇ ਪੈਸੇ ਖਰਾਬ ਹੁੰਦੇ ਕਿ ਨਹੀਂ?
ਯਾਰ ਉਹ ਤੇਰੀ ਗੱਲ ਠੀਕ ਆ, ਪਰ ਮੇਰੇ ਹੱਥ ਖੜੇ ਹੀ ਉਹ, ਮੇਰੇ ਕੋਲ ਅਜੇ ਪੈਸੇ ਨਹੀਂ ਹੈਗੇ। ਮੈਂ ਤੈਨੂੰ ਕਿੱਦਾਂ ਹਾਮੀ ਭਰਦਾ ਵੀ ਮੈਂ ਦੇ ਦੂੰਗਾ ਤੈਨੂੰ ਉਹਦੇ ਪੈਸੇ ਪੰਜਾਹ ਸੱਠ ਹਜ਼ਾਰ ਰੁਪਈਆ।
ਉਹ ਯਾਰ ਭਾਜੀ ਲੋਨ ਲੈ ਲਓ, ਅੱਜ ਕੱਲ੍ਹ ਤੇ ਲੋਨ ਮਿਲਦੇ ਹੀ ਆ। ਕੱਲ ਨੂੰ ਘਰ ਦਾ ਹਿੱਸਾ ਹੋਇਆ ਨਾ ਤੇ ਤੁਸੀਂ ਬਰਾਬਰ ਦਾ ਮੰਗਣਾ ਵਾ ਉਦੋਂ। ਤੇ ਨਾਲੇ ਮੈਂ ਕਿਹੜਾ ਟੈਲਾਂ ਆਪਣੇ ਫਾਇਦੇ ਵਾਸਤੇ ਲਵਾਉਣ ਡਿਆ, ਮੈਂ ਤੇ ਮਹੀਨਾ ਹੈਗਾ ਮੈਂ ਚੱਲ ਜਾਣਾ ਵਾ, ਟੋਰ ਤੇ ਤੁਹਾਡੀ ਬਣਨੀ ਆ ਨਾ ਪਿੱਛੋਂ।
ਤੇਜਿੰਦਰ ਸਹੀ ਤੇ ਉਹ ਕਹਿਣ ਡਿਆ ਆ, ਕਿਤਨਾ ਕਿਤਨਾ ਫੜ ਕੇ ਪੈਸੇ ਤੇ ਦੇ ਉਹਨੂੰ, ਹਿੱਸਾ ਪਾ। ਉਹਨੇ ਕਿਹੜਾ ਵਿਚਾਰੇ ਨੇ ਇੱਥੇ ਰਹਿਣਾ ਆ, ਤਿੰਨ ਸਾਲ ਉਹਨੇ ਫੇਰ ਕਿਤੇ ਆਉਣਾ ਬਾਅਦ ਚ। ਤੇ ਤੁਹਾਡੇ ਫਾਇਦੇ ਲਈ ਕਹਿਣ ਡਿਆ ਆ, ਕੱਲ ਨੂੰ ਕੋਈ ਪ੍ਰਾਹੁਣਾ ਆਏਗਾ ਘਰ ਤੇ ਤੁਹਾਡੀ ਇੱਜ਼ਤ ਬਣਨੀ ਆ।
ਚਲੋ ਕੋਈ ਗੱਲ ਨਹੀਂ, ਕਰਦਾ ਮੈਂ ਕਦੋਂ ਜੁਗਾੜ,
ਕਰ ਕਰ ਫਿਰ।
ਪੰਜਾਹ ਕੁ ਹਜ਼ਾਰ ਦਾ ਕਰਦਾ ਕਿਤੋਂ ਇੰਤਜ਼ਾਮ।
ਵੇਖ ਲਾ, ਮੈਂ ਹਲੇ ਇਹਦੇ ਕੋਲ ਪੈਸੇ ਨਾ ਘਰ ਦੇ ਕੰਮ ਵਾਸਤੇ ਮੰਗੇ ਆ ਤੇ ਵੇਖ ਕਿੱਦਾਂ ਮੂੰਹ ਫੁਲਾ ਗਿਆ ਵਾ। ਤੇ ਜੇ ਮੈਂ ਇਹਦੇ ਕੋਲ ਆਪਣੇ ਖਰਚੇ ਵਾਸਤੇ ਮੰਗੇ ਹੋਣ ਨਾ ਜਾਂ ਉਧਾਰੇ ਮੰਗੇ ਹੋਣ ਤੇ ਇਹ ਬੰਦਾ ਮੈਨੂੰ ਇੱਕ ਰੁਪਈਆ ਨਾ ਦੇਵੇ, ਤੇ ਤੂੰ ਹਰ ਵਾਰੀ ਉਹਦੀ ਸਾਈਡ ਲੈਣੀ ਆ।
ਚੱਲ ਕੋਈ ਗੱਲ ਨਹੀਂ, ਤੈਨੂੰ ਪਤਾ ਹੀ ਆ ਉਹਦੀ ਕਿੰਨੀ ਕੁ ਤਨਖਾਹ ਆ ਇੱਥੇ।
ਉਹ ਤੇ ਮੰਮੀ ਗੱਲ ਠੀਕ ਆ, ਇਹ 'ਚ ਗੁੱਸੇ ਨਾਰਾਜ਼ਗੀ ਵਾਲੀ ਕੋਈ ਗੱਲ ਨਹੀਂ ਆ। ਜੇ ਤੇ ਟੈਲਾਂ ਲਵਾਉਣੀਆਂ ਨਾ ਤੇ ਉਹਨੂੰ ਪੈਸੇ ਦੇਣੇ ਪੈਣੇ ਆ, ਭਾਵੇਂ ਲੱਖ ਲੱਗੇ ਤੇ ਭਾਵੇਂ ਦੋ ਲੱਖ ਲੱਗੇ। ਮੈਂ ਇਕੱਲੇ ਨੇ ਨਹੀਂ ਕਰਾਉਣਾ ਐਤਕੀ।
ਚੱਲ ਕੋਈ ਨਹੀਂ, ਜੇ ਉਹ ਪੰਜਾਹ ਪਾਉਂਦਾ ਤੂੰ ਵੀ ਪਹਿਲੇ ਪੰਜਾਹ ਪਾ ਕੇ ਵੇਖ ਲਾ, ਲੱਖ ਦੀਆਂ ਲੈ ਆਓ।
ਚਲੋ ਠੀਕ ਆ ਫਿਰ, ਲੱਖ ਦੀਆਂ ਜਿੱਥੇ ਜਿੱਥੇ ਲੱਗਣਗੀਆਂ ਫਿਰ ਲਵਾ ਲਿਓ। ਤੁਸੀਂ ਤੇ ਕਹਿੰਦੇ ਅੱਧਾ ਅੱਧਾ ਕੰਮ ਕਰਾਉਣਾ, ਇੱਕ ਵਾਰੀ ਕੰਮ ਕਰਾ ਕੇ ਪਰੇ ਮਾਰੀਏ ਕਿ ਨਾਲੇ ਜਿੰਨੇ ਦੀਆਂ ਟੈਲਾਂ ਲੱਗਣੀਆਂ ਨਾ ਉਹਨੇ ਦੀ ਮੇਰੀ ਆਉਣ ਜਾਣ ਦੀ ਟਿਕਟ ਲੱਗ ਜਾਂਦੀ ਆ।
ਕੋਈ ਨਹੀਂ, ਕੋਈ ਨਹੀਂ, ਕਹਿ ਗਿਆ ਨਾ ਉਹ ਵੀ ਮੈਂ ਕਰਦਾ ਅਰੇਂਜਮੈਂਟ ਤੇ ਉਹ ਕਰੂਗਾ, ਤੇਰੇ ਤੇ ਇਕੱਲੇ ਤੇ ਨਹੀਂ ਭਾਰ ਪੈਂਦਾ। ਜਾ ਤੂੰ ਆਪਣਾ ਕੰਮ ਕਾਰ ਕਰ ਕੋਈ।
ਚਲੋ ਠੀਕ ਆ, ਕਹਿ ਦਿਓ ਫਿਰ ਉਹਨੂੰ ਇੱਕ ਵਾਰੀ ਹੋਰ।